ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅਠਾਰਾਂ ਮਾਰਚ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਤਕਰੀਬਨ ਮੌਸਮ ਜਿਵੇਂ ਸਾਫ਼ ਬਣਿਆ ਹੋਇਆ ਹੈ, ਬਣਿਆ ਰਹੇਗਾ, ਇਸ ਵਿੱਚ ਕੁਝ ਖਾਸ ਤਬਦੀਲੀ ਨਹੀਂ ਆਵੇਗੀ ਤੇ ਸਵੇਰ ਵੇਲੇ ਤੇ ਸ਼ਾਮ ਵੇਲੇ ਦੀ ਠੰਡ ਅਜੇ ਵੀ ਪੰਜਾਬ ਦੇ ਵਿੱਚ ਬਰਕਰਾਰ ਹੈ, ਜੋ ਕਿ ਫਸਲਾਂ ਦੇ ਲਈ ਬਹੁਤ ਚੰਗੀ ਗੱਲ ਹੈ। ਸਵੇਰ ਵੇਲੇ ਦਾ ਟੈਂਪਰੇਚਰ ਤੇਰਾਂ, ਚੌਦਾਂ ਜਾਂ ਪੰਦਰਾਂ ਡਿਗਰੀ ਤੋਂ ਕਹਿ ਲਈਏ ਵੱਧ ਕਿਸੇ ਖੇਤਰ ਦੇ ਵਿੱਚ ਨਹੀਂ ਜਾ ਰਿਹਾ ਤੇ ਦਿਨ ਦਾ ਟੈਂਪਰੇਚਰ ਹੁਣ ਹੌਲੀ ਹੌਲੀ ਅਪ ਹੋਣਾ ਸ਼ੁਰੂ ਹੋਵੇਗਾ। ਅੱਜ ਵੀ ਸਤਾਈ ਅਠਾਈ ਡਿਗਰੀ ਦੇ ਆਸ-ਪਾਸ ਜਾਵੇਗਾ, ਕੱਲ੍ਹ ਨੂੰ ਉਨੱਤੀ, ਤੀਹ, ਇਕੱਤੀ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੌਂਤੀ ਪੈਂਤੀ ਡਿਗਰੀ ਤੱਕ ਵੀ ਪੁੱਜਦਾ ਹੋਇਆ ਕੁਝ ਖੇਤਰਾਂ ਦੇ ਵਿੱਚ ਪੰਜਾਬ ਦੇ ਦਿਖਾਈ ਦੇਵੇਗਾ। ਹਰਿਆਣਾ ਅਤੇ ਰਾਜਸਥਾਨ ਦਾ ਮੌਸਮ ਸਾਫ਼ ਬਣਿਆ ਹੋਇਆ ਹੈ, ਪਰ ਉੱਥੇ ਪੰਜਾਬ ਨਾਲੋਂ ਟੈਂਪਰੇਚਰ ਉੱਪਰ ਨੂੰ ਚੱਲ ਰਿਹਾ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਉੱਥੇ ਤੀਹ ਡਿਗਰੀ ਨੂੰ ਪਾਰ ਕਰ ਚੁੱਕਾ ਹੈ। ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਅਤੇ ਬਰਫ਼ਬਾਰੀ ਦੇ ਨਾਲ ਉੱਥੇ ਠੰਡ ਦਾ ਦੌਰ ਅਜੇ ਵੀ ਬਰਕਰਾਰ ਹੈ, ਪਰ ਜੇ ਕਿਸੇ ਨੇ ਘੁੰਮਣ ਫਿਰਨ ਜਾਣਾ ਹੋਵੇ, ਮੌਸਮ ਲਗਾਤਾਰ ਉੱਥੇ ਹੁਣ ਕਈ ਦਿਨ ਸਾਫ਼ ਰਹੇਗਾ, ਮੀਂਹਾਂ ਦੀ ਕੋਈ ਵੀ ਖਾਸ ਸੰਭਾਵਨਾ ਉਹਨਾਂ ਖੇਤਰਾਂ ਦੇ ਵਿੱਚ ਵੀ ਦਿਖਾਈ ਨਹੀਂ ਦੇ ਰਹੀ। ਮੌਸਮ ਪੂਰੀ ਤਰ੍ਹਾਂ ਦੇ ਨਾਲ ਉੱਤਰ ਭਾਰਤ ਦਾ ਸਾਫ਼ ਬਣਿਆ ਹੋਇਆ ਹੈ। ਮੀਂਹਾਂ ਦੀ ਗੱਲ ਕਰੀਏ ਤਾਂ ਤੇਈ ਚੌਵੀ ਤਰੀਕ ਦੇ ਆਸ-ਪਾਸ ਹਲਕੇ ਜਿਹੇ ਸਿਸਟਮ ਆਉਣਗੇ, ਜਿਹਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਤੁਹਾਨੂੰ ਲੱਗਦੇ ਹੋਏ ਦਿਖਾਈ ਜ਼ਰੂਰ ਦਿੰਦੇ ਰਹਿਣਗੇ।